ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਚਾਹੀਦਾ ਤਾਂ ਇਹ ਸੀ ਕਿ ਇਸ ਪਾਵਨ ਪਵਿੱਤਰ ਤਿਉਹਾਰ ਦੇ ਉੱਪਰ, ਪਾਵਨ ਪਵਿੱਤਰ ਦਿਹਾੜੇ ਦੇ ਉੱਪਰ ਸਮੁੱਚੀਆਂ ਸਿੱਖ ਜਥੇਬੰਦੀਆਂ ਇੱਕ ਝੰਡੇ ਦੇ ਹੇਠਾਂ ਇਕੱਤਰਿਤ ਹੋ ਕੇ ਸਿੱਖੀ ਨੂੰ ਪ੍ਰਫੁੱਲਿਤ ਕਰਨ ਦੇ ਲਈ ਕੋਈ ਮਤਾ ਪਾਉਂਦੀਆਂ, ਪਰੰਤੂ ਅਜਿਹਾ ਨਹੀਂ ਹੈ, ਕਿਉਂਕਿ ਇਸ ਪਾਵਨ ਪਵਿੱਤਰ ਦਿਹਾੜੇ ਤੇ ਉਹਨਾਂ ਨੇ ਇੱਕ ਝੰਡੇ ਦੇ ਹੇਠਾਂ ਇਕੱਤਰਿਤ ਤਾਂ ਕੀ ਹੋਣਾ ਸੀ, ਸਗੋਂ ਵੱਖ-ਵੱਖ ਧੜਿਆਂ ਦੇ ਵਿੱਚ ਵੰਡੀਆਂ ਹੋਈਆਂ ਨੇ। ਉਸ ਦਾ ਮੁੱਖ ਕਾਰਨ ਇਹ ਆ ਕਿ ਚੰਦ ਕੁ ਬੰਦਿਆਂ ਦੇ ਹੱਥ ਦੇ ਵਿੱਚ ਆ ਕਿ ਉਹ ਜਦੋਂ ਜੀ ਕਰਦਾ ਉਹਨਾਂ ਦਾ ਉਹ ਜਥੇਦਾਰ ਨਵਾਂ ਬਣਾ ਦਿੰਦੇ ਨੇ ਅਤੇ ਪੁਰਾਣੇ ਜਥੇਦਾਰ ਨੂੰ ਫਾਰਗ ਕਰ ਦਿੰਦੇ ਨੇ। ਕੁਝ ਸਿੱਖਾਂ ਦੇ ਵਿੱਚ, ਸਿੱਖ ਵਿਦਵਾਨਾਂ ਦੇ ਵਿੱਚ ਇਹ ਆਮ ਗੱਲ ਪ੍ਰਚਲਿਤ ਹੈ, ਹਾਲਾਂਕਿ ਉਹਨਾਂ ਨੂੰ ਅਜਿਹਾ ਨਹੀਂ ਸੋਚਣਾ ਚਾਹੀਦਾ, ਅਜਿਹਾ ਨਹੀਂ ਬੋਲਣਾ ਚਾਹੀਦਾ ਕਿ ਜਦੋਂ ਜਥੇਦਾਰ ਨੂੰ ਨਿਯੁਕਤ ਕਰਨਾ ਹੁੰਦਾ ਤਾਂ ਉਸ ਨੂੰ ਹਾਥੀ ਤੇ ਲਿਆਇਆ ਜਾਂਦਾ ਹੈ ਤੇ ਜਦੋਂ ਉਸ ਦੀ ਵਿਦਾਇਗੀ ਕਰਨੀ ਹੁੰਦੀ ਹੈ ਤਾਂ ਖੋਤੇ ਤੇ ਬਹਾ ਕੇ ਕੀਤੀ ਜਾਂਦੀ ਹੈ। ਕਹਿਣ ਤੋਂ ਮੁਰਾਦ ਇਹ ਆ ਕਿ ਜਦੋਂ ਜਥੇਦਾਰ ਨੂੰ ਲਾਉਣਾ ਹੁੰਦਾ ਹੈ, ਉਹਦੀ ਨਿਯੁਕਤੀ ਕੀਤੀ ਜਾਂਦੀ ਹੈ ਤਾਂ ਬਹੁਤ ਆਦਰ ਸਤਿਕਾਰ ਦਿੱਤਾ ਜਾਂਦਾ ਹੈ ਤੇ ਜਦੋਂ ਉਸ ਨੂੰ ਫਾਰਗ ਕਰਨ ਦਾ ਸਮਾਂ ਆਉਂਦਾ ਤਾਂ ਉਸ ਨੂੰ ਜਲੀਲ ਕਰਕੇ ਉਤਾਰਿਆ ਜਾਂਦਾ ਹੈ। ਕੁਝ ਹੱਦ ਤੱਕ ਗੱਲ ਠੀਕ ਵੀ ਆ, ਕਿਉਂਕਿ ਜਦੋਂ ਆਪਾਂ ਪਿੰਡ ਦਾ ਸਰਪੰਚ ਵੀ ਚੁਣਦੇ ਹਾਂ ਤਾਂ ਸਰਪੰਚ ਨੂੰ ਵੀ ਇਹ ਪਤਾ ਹੁੰਦਾ ਹੈ ਕਿ ਮੇਰੀ ਜਿਹੜੀ ਸਰਪੰਚੀ ਆ ਉਹ 5 ਸਾਲ ਤੱਕ ਸੁਰੱਖਿਅਤ ਆ। 5 ਸਾਲ ਤੱਕ ਕਿਸੇ ਦੇ ਵਿੱਚ ਵੀ ਹਿੰਮਤ ਨਹੀਂ ਹੈ ਕਿ ਮੈਨੂੰ ਉਤਾਰ ਸਕਣ। ਪਰੰਤੂ ਜਥੇਦਾਰ ਨੂੰ ਕੋਈ ਪਤਾ ਨਹੀਂ ਕਿ ਉਸ ਦੀ ਜਿਹੜੀ ਪਦਵੀ ਆ ਕਦੋਂ ਤੱਕ ਟਿਕੀ ਰਵੇ। ਹੋ ਸਕਦਾ ਹੈ ਕਿ ਦਿਨ ਚੜ੍ਹਦੇ ਨੂੰ ਉਸ ਦੀ ਥਾਂ ਤੇ ਕੋਈ ਹੋਰ ਨਵਾਂ ਜਥੇਦਾਰ ਲਾ ਦਿੱਤਾ ਜਾਵੇ। ਜਦੋਂ ਅਸੀਂ ਪੁਰਾਤਨ ਇਤਿਹਾਸ ਦੇ ਵਿੱਚ ਨਜ਼ਰ ਮਾਰਦੇ ਹਾਂ ਤਾਂ ਅੱਜ ਦੀ ਤਰ੍ਹਾਂ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਹੀਂ ਸੀ ਨਿਕਲਦੇ। ਜਥੇਦਾਰ ਨੂੰ ਲਗਾਉਣ ਦੇ ਲਈ ਸਰਬੱਤ ਖਾਲਸਾ ਸੱਦਿਆ ਜਾਂਦਾ ਸੀ। ਸਰਬੱਤ ਖਾਲਸੇ ਦੇ ਵਿੱਚ ਇਹ ਨਿਰਣਾ ਲਿਆ ਜਾਂਦਾ ਸੀ, ਇਹ ਫੈਸਲਾ ਲਿਆ ਜਾਂਦਾ ਸੀ ਕਿ ਕਿਹੜਾ ਇਨਸਾਨ ਜਥੇਦਾਰ ਦੀ ਸੇਵਾ ਦੇ ਲਈ ਕਾਬਿਲ ਆ। ਕਿਉਂਕਿ ਜਿਹੜੀ ਜਥੇਦਾਰ ਦੀ ਪਦਵੀ, ਇਹ ਕੋਈ ਛੋਟੀ ਪਦਵੀ ਨਹੀਂ ਆ, ਇਹ ਪਦਵੀ ਬਹੁਤ ਉੱਚੀ ਆ। ਜਿਹੜੇ ਅਸੀਂ ਪੁਰਾਤਨ ਜਥੇਦਾਰਾਂ ਦੇ ਜੀਵਨ ਦੇ ਵੱਲ ਝਾਤ ਮਾਰ ਕੇ ਦੇਖਦੇ ਹਾਂ ਤਾਂ ਉਹਨਾਂ ਦਾ ਜੀਵਨ ਅੱਜ ਦੇ ਜਥੇਦਾਰਾਂ ਦੇ ਵਾਂਗ ਨਹੀਂ, ਉਹਨਾਂ ਦਾ ਜੀਵਨ ਬਹੁਤ ਉੱਚਾ ਤੇ ਸੁੱਚਾ ਸੀ। ਜਥੇਦਾਰ ਦਾ ਇਹ ਕੰਮ ਹੁੰਦਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਕਰਕੇ ਰੱਖੇ। ਜਿਹੜੇ ਵੀ ਵੱਖ-ਵੱਖ ਧੜਿਆਂ ਦੇ ਵਿੱਚ ਸਿੱਖ ਵੰਡੇ ਹੋਏ ਨੇ, ਉਹਨਾਂ ਸਾਰੇ ਧੜਿਆਂ ਨੂੰ ਇਕੱਠਾ ਕਰਕੇ ਉਹਨਾਂ ਦੇ ਵਿੱਚ ਜੋ ਵੀ ਗਿਲੇ ਸ਼ਿਕਵੇ ਨੇ ਉਹਨਾਂ ਨੂੰ ਦੂਰ ਕਰੇ, ਉਹਨਾਂ ਨੂੰ ਇੱਕ ਝੰਡੇ ਦੇ ਹੇਠਾਂ ਲਿਆਵੇ। ਇਸ ਦੀ ਉਦਾਹਰਨ ਸਾਨੂੰ ਇਤਿਹਾਸ ਦੇ ਵਿੱਚੋਂ ਮਿਲਦੀ ਆ ਕਿ ਜਦੋਂ ਭਾਈ ਮਨੀ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਤਾਂ ਉਸ ਸਮੇਂ ਬੰਦਾਈ ਖਾਲਸਾ ਤੇ ਤੱਤ ਖਾਲਸਾ ਦੇ ਵਿੱਚ ਰੌਲਾ ਸੀ। ਉਹਨਾਂ ਦੋਨਾਂ ਧੜਿਆਂ ਦੇ ਵਿੱਚ ਬਹੁਤ ਟਕਰਾਅ ਸੀ, ਪਰੰਤੂ ਭਾਈ ਮਨੀ ਸਿੰਘ ਨੇ ਉਹਨਾਂ ਦੇ ਇਸ ਟਕਰਾਅ ਨੂੰ ਦੂਰ ਕਰਕੇ ਉਹਨਾਂ ਨੂੰ ਇੱਕ ਝੰਡੇ ਦੇ ਹੇਠਾਂ ਇਕੱਤਰਿਤ ਕੀਤਾ।
ਪਰੰਤੂ ਜਦੋਂ ਅਸੀਂ ਅੱਜ ਦੇ ਜਥੇਦਾਰਾਂ ਦੇ ਜੀਵਨ ਦੇ ਵਿੱਚ ਝਾਤ ਮਾਰਦੇ ਹਾਂ ਤਾਂ ਸਾਨੂੰ ਅਜਿਹਾ ਕਦੇ ਕੋਈ ਵੀ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਅੱਜ ਅਜੋਕੇ ਸਮੇਂ ਦੇ ਵਿੱਚ ਸਿੱਖ ਪਤਾ ਨਹੀਂ ਕਿੰਨੇ ਕੁ ਧੜਿਆਂ ਦੇ ਵਿੱਚ ਵੰਡੇ ਹੋਏ ਨੇ। ਜਿੰਨੇ ਧੜੇ ਨੇ ਉਹਨਾਂ ਦੀ ਆਪਣੀ ਆਪਣੀ ਰਹਿਤ ਮਰਿਆਦਾ ਹੈ। ਜਥੇਦਾਰ ਕੋਲੋਂ ਅਜੇ ਤੱਕ ਇਹ ਨਹੀਂ ਸਰਿਆ ਕਿ ਸਾਰੇ ਧੜਿਆਂ ਨੂੰ ਇੱਕ ਕਰਨਾ ਤਾਂ ਬੜੀ ਦੂਰ ਦੀ ਗੱਲ, ਉਹ ਧੜਿਆਂ ਦੀ ਰਹਿਤ ਮਰਿਆਦਾ ਹੀ ਨਹੀਂ ਇੱਕ ਕਰ ਸਕਿਆ। ਘੱਟੋ ਘੱਟ ਉਸ ਨੂੰ ਇਹ ਤਾਂ ਕਰਨਾ ਚਾਹੀਦਾ ਨਾ ਕਿ ਉਹ ਸਾਰੇ ਧੜਿਆਂ ਦੀ ਜਿਹੜੀ ਰਹਿਤ ਮਰਿਆਦਾ ਉਹ ਇੱਕ ਕਰ ਸਕੇ, ਜਿਹੜੀ ਅਕਾਲ ਤਖਤ ਤੋਂ ਪ੍ਰਮਾਣਿਤ ਰਹਿਤ ਮਰਿਆਦਾ ਹੈ ਉਹੀ ਲਾਗੂ ਕਰਵਾ ਸਕੇ। ਪਰੰਤੂ ਨਹੀਂ, ਉਹ ਅਜਿਹਾ ਕਰਨ ਦੇ ਵਿੱਚ ਅਸਮਰਥ ਨੇ। ਦੂਸਰੀ ਉਦਾਹਰਨ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੇ ਵਿੱਚੋਂ ਲੈਂਦੇ ਹਾਂ ਕਿ ਜਦੋਂ ਉਸ ਸਮੇਂ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨੂੰ ਇਹ ਪਤਾ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਜੀਵਨ ਆ ਉਹ ਇੱਕ ਸਿੱਖ ਦੇ ਜੀਵਨ ਤੋਂ ਉਲਟ ਚੱਲ ਰਿਹਾ ਹੈ, ਕਿ ਉਹ ਕੰਜਰੀਆਂ ਨਚਾਉਂਦਾ ਹੈ, ਕਿ ਭਾਵ ਮੋਰਾਂ ਦੇ ਪਿਆਰ ਦੇ ਵਿੱਚ, ਉਹਨਾਂ ਨੂੰ ਖਬਰ ਮਿਲੀ ਕਿ ਮੋਰਾਂ ਦੇ ਪਿਆਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਪੈ ਗਏ ਸਨ, ਉਹਨਾਂ ਨਾਲ ਵਿਆਹ ਕਰਾਉਣਾ ਚਾਹੁੰਦੇ ਸਨ। ਜਦੋਂ ਉਹਨਾਂ ਨੂੰ ਅਕਾਲ ਤਖਤ ਦੇ ਉੱਤੇ ਤਲਬ ਕੀਤਾ ਗਿਆ, ਉਹਨਾਂ ਨੂੰ ਬੁਲਾਇਆ ਗਿਆ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਬੜੇ ਸਤਿਕਾਰ ਦੇ ਨਾਲ ਅਕਾਲ ਤਖਤ ਤੇ ਆ ਕੇ ਪੇਸ਼ ਹੋਏ ਅਤੇ ਉਹਨਾਂ ਨੇ ਜਿਹੜੀ ਆਪਣੀ ਗਲਤੀ ਉਹ ਵੀ ਸਵੀਕਾਰੀ। ਅਤੇ ਅਕਾਲੀ ਫੂਲਾ ਸਿੰਘ ਨੇ ਵੀ ਉਸ ਸਮੇਂ ਦੇ ਰਾਜਾ ਮਹਾਰਾਜਾ ਰਣਜੀਤ ਸਿੰਘ, ਜਿਸ ਤੋਂ ਪੂਰੀ ਅੰਗਰੇਜ਼ ਕੌਮ ਡਰਦੀ ਸੀ, ਉਸ ਨੂੰ ਵੀ 100 ਕੋੜਿਆਂ ਦੀ ਸਜ਼ਾ ਲਾ ਕੇ ਇਹ ਸਾਬਤ ਕੀਤਾ ਸੀ ਕਿ ਸਿੱਖ ਰਾਜ ਤੋਂ ਉੱਪਰ, ਅਕਾਲ ਤਖਤ ਤੋਂ ਉੱਪਰ ਕੋਈ ਵੀ ਰਾਜਾ ਉੱਪਰ ਨਹੀਂ ਆ। ਜਿੱਥੇ ਅਕਾਲੀ ਫੂਲਾ ਸਿੰਘ ਨੇ ਅਕਾਲ ਤਖਤ ਦੇ ਜਥੇਦਾਰ ਦੀ ਮਰਿਆਦਾ ਦਾ ਮਾਣ ਰੱਖਿਆ, ਉੱਥੇ ਹੀ ਮਹਾਰਾਜਾ ਰਣਜੀਤ ਸਿੰਘ ਨੇ ਵੀ ਅਕਾਲ ਤਖਤ ਦੀ ਮਰਿਆਦਾ ਦਾ, ਅਕਾਲ ਤਖਤ ਦੇ ਜਥੇਦਾਰ ਦੀ ਮਰਿਆਦਾ ਦਾ ਧਿਆਨ ਖਿਆਲ ਰੱਖਿਆ, ਸਤਿਕਾਰ ਕੀਤਾ, ਕਿਉਂਕਿ ਉਸ ਸਮੇਂ ਦਾ ਰਾਜਾ ਸੀ। ਅਗਰ ਉਹ ਵੀ ਅੱਜ ਦੇ ਰਾਜਿਆਂ ਦੀ ਤਰ੍ਹਾਂ ਚਾਹਵੇ ਤਾਂ ਉਹ ਵੀ ਜਥੇਦਾਰ ਬਦਲ ਸਕਦਾ ਸੀ, ਪਰੰਤੂ ਉਹਨਾਂ ਨੇ ਅਜਿਹਾ ਨਹੀਂ ਕੀਤਾ। ਹੁਣ 2 ਦਸੰਬਰ ਨੂੰ 2024 ਨੂੰ ਜੋ ਘਟਨਾ ਆਪਣੇ ਸਾਰਿਆਂ ਨੂੰ ਪਤਾ, ਆਪਾਂ ਸਾਰਿਆਂ ਨੂੰ ਪਤਾ ਜੋ ਘਟਨਾ ਵਾਪਰੀ ਹੈ 2 ਦਸੰਬਰ ਨੂੰ, ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਵੱਲੋਂ ਸਜ਼ਾ ਲਗਾਈ ਗਈ।
ਹਾਲਾਂਕਿ ਸਜ਼ਾ ਬਹੁਤ ਛੋਟੀ ਸੀ, ਕਿਉਂਕਿ ਇੱਕ ਸਿੱਖਾਂ ਦੇ ਜਿਹੜਾ ਸਿੱਖ ਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਸ ਦੇ ਉਲਟ ਚੱਲਣ ਦੇ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ 100 ਕੋੜਿਆਂ ਦੀ ਸਜ਼ਾ ਹੋਈ। ਤੇ ਇਹਨਾਂ ਦੇ ਰਾਜ ਦੇ ਵਿੱਚ ਤਾਂ ਗੁਰੂ ਸਾਹਿਬ ਜੀ ਦੇ ਅੰਗ ਗਲੀਆਂ ਦੇ ਵਿੱਚ ਰੁਲੇ ਨੇ, ਗੁਰੂ ਸਾਹਿਬ ਜੀ ਦੀ ਇੱਜ਼ਤ ਰੁਲੀ ਹੈ ਪੈਰਾਂ ਦੇ ਵਿੱਚ। ਇਹ ਸਜ਼ਾ ਇਹਨਾਂ ਲਈ ਕਾਫੀ ਹੈ? ਇੰਨੀ ਥੋੜ੍ਹੀ ਸਜ਼ਾ ਮਿਲਣ ਦੇ ਬਾਵਜੂਦ ਵੀ ਇਹਨਾਂ ਨੇ ਅਕਾਲ ਤਖਤ ਦੇ ਜਿਹੜੇ ਜਥੇਦਾਰ, ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਉਹਨਾਂ ਨੂੰ ਫਾਰਗ ਕਰ ਦਿੱਤਾ। ਇਹ ਕੰਮ ਕਰਕੇ ਇਹਨਾਂ ਨੇ ਜਿਹੜੀ ਰਹਿੰਦੀ ਖੂੰਹਦੀ ਇੱਜ਼ਤ ਸੀ ਸਿੱਖਾਂ ਦੇ ਦਿਲਾਂ ਦੇ ਵਿੱਚ, ਉਹ ਵੀ ਇਹ ਮਿਟਾਉਣਾ ਚਾਹੁੰਦੇ ਨੇ ਆਪਣੀ। ਜੇਕਰ ਇੰਨਾ ਹੀ ਇਹਨਾਂ ਨੂੰ ਸਤਿਕਾਰ ਹੁੰਦਾ ਤਾਂ ਇਹਨਾਂ ਨੇ ਅਜਿਹਾ ਫੈਸਲਾ ਕਦੀ ਵੀ ਇਹਨਾਂ ਨੂੰ ਨਹੀਂ ਸੀ ਲੈਣਾ ਚਾਹੀਦਾ। ਤੇ ਮੈਨੂੰ ਇਹ ਵੀ ਗੱਲ ਸਮਝ ਨਹੀਂ ਆ ਰਹੀ ਕਿ ਜਦੋਂ ਜਥੇਦਾਰਾਂ ਨੂੰ ਜਥੇਦਾਰ ਦੀ ਪਦਵੀ ਦੇ ਉੱਤੇ ਨਿਯੁਕਤ ਕੀਤਾ ਜਾਂਦਾ, ਉਸ ਸਮੇਂ ਤਾਂ ਇਹ ਕਿਉਂ ਨਹੀਂ ਬੋਲਦੇ ਕਿ ਸਾਨੂੰ ਕਿਸ ਢੰਗ ਦੇ ਨਾਲ ਇੱਥੇ ਨਿਯੁਕਤ ਕੀਤਾ ਜਾਂਦਾ, ਇੱਥੇ ਨਿਯੁਕਤ ਹੋਣ ਦਾ ਜਿਹੜਾ ਢੰਗ ਕੀ ਆ। ਪਰੰਤੂ ਜਦੋਂ ਇਹਨਾਂ ਨੂੰ ਫਾਰਗ ਕੀਤਾ ਜਾਂਦਾ ਹੈ, ਉਦੋਂ ਪ੍ਰੈਸ ਕਾਨਫਰੰਸ ਕਰਕੇ ਇਹ ਕਹਿੰਦੇ ਨੇ ਕਿ ਅਕਾਲੀ ਦਲ ਇਸ ਤਰ੍ਹਾਂ ਦਾ, ਉਸ ਤਰ੍ਹਾਂ ਦਾ, ਫਿਰ ਤੁਹਮਤਾਂ ਲਾਉਂਦੇ ਨੇ। ਜੇਕਰ ਤੁਸੀਂ ਸੱਚੇ ਜਥੇਦਾਰ ਦਾ ਫਰਜ਼ ਨਿਭਾਉਣਾ ਚਾਹੁੰਦੇ ਹੋ ਤਾਂ ਜਥੇਦਾਰ ਦੀ ਪਦਵੀ ਤੇ ਰਹਿੰਦਿਆਂ ਹੋਇਆਂ ਸਾਰੀ ਜਿਹੜੀ ਪ੍ਰਕਿਰਿਆ ਉਹ ਪ੍ਰੈਸ ਕਾਨਫਰੰਸ ਦੇ ਰਾਹੀਂ ਦੱਸੋ ਕਿ ਕਿਸ ਤਰ੍ਹਾਂ ਸਾਨੂੰ ਚੁਣਿਆ ਗਿਆ। ਤੇ ਤੁਸੀਂ ਬਾਅਦ ਦੇ ਵਿੱਚ ਕਿਉਂ ਅਜਿਹਾ ਬੋਲਦੇ ਹੋ ਕਿ ਸਾਨੂੰ ਇੱਥੇ ਲਿਫਾਫੇ, ਜਿਹੜੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ? ਇਹ ਤੁਹਾਨੂੰ ਵੀ ਸ਼ੋਭਾ ਨਹੀਂ ਦਿੰਦਾ। ਸਾਨੂੰ ਜਿਹੜੀ ਆਪਣੀ ਪੁਰਾਤਨ ਮਰਿਆਦਾ ਹੈ, ਸਾਨੂੰ ਉਸ ਮਰਿਆਦਾ ਦੇ ਨਾਲ ਹੀ ਜੁੜਨਾ ਪੈਣਾ। ਜੇਕਰ ਅਸੀਂ ਪੁਰਾਤਨ ਮਰਿਆਦਾ ਦੇ ਨਾਲ ਜੁੜਾਂਗੇ ਤਾਂ ਹੀ ਅਸੀਂ ਅੱਗੇ ਵਧ ਪਾਵਾਂਗੇ, ਕਿਉਂਕਿ ਇੱਕ ਦਰਖਤ ਉਦੋਂ ਹੀ ਹਰਿਆ ਰਹਿੰਦਾ ਹੈ ਜਦੋਂ ਉਹ ਦਰਖਤ ਦੀਆਂ ਜੜ੍ਹਾਂ ਜ਼ਮੀਨ ਦੇ ਵਿੱਚ ਲੱਗੀਆਂ ਰਹਿਣ। ਜਦੋਂ ਟਾਹਣੀਆਂ ਦਰਖਤ ਤੋਂ ਵੱਖ ਹੋ ਜਾਂਦੀਆਂ ਨੇ, ਆਪਣੀ ਜੜ੍ਹ ਤੋਂ ਵੱਖ ਹੋ ਜਾਂਦੀ ਹੈ, ਤਾਂ ਟਾਹਣੀਆਂ ਸੁੱਕ ਜਾਂਦੀਆਂ ਨੇ, ਉਹ ਦਰਖਤ ਸੁੱਕ ਜਾਂਦੇ ਨੇ। ਉਸੇ ਪ੍ਰਕਾਰ ਜੋ ਸਾਡੀਆਂ ਪਰੰਪਰਾਵਾਂ ਬਣੀਆਂ ਹੋਈਆਂ ਨੇ, ਸਾਨੂੰ ਉਹਨਾਂ ਨੂੰ ਬਹਾਲ ਕਰਨਾ ਚਾਹੀਦਾ ਹੈ। ਸਾਨੂੰ ਵੋਟਾਂ ਦੇ ਰਾਹੀਂ ਜਥੇਦਾਰ ਨਹੀਂ ਚੁਣਨਾ ਚਾਹੀਦਾ, ਸਗੋਂ ਜੋ ਸਾਡੀ ਮਰਿਆਦਾ ਏ ਸਰਬੱਤ ਖਾਲਸਾ, ਉਸ ਦੇ ਅਨੁਸਾਰ ਹੀ ਸਾਨੂੰ ਜਥੇਦਾਰ ਚੁਣਨਾ ਚਾਹੀਦਾ। ਇਤਿਹਾਸ ਗਵਾਹ ਹੈ ਕਿ ਸਿੱਖਾਂ ਨੇ ਇਤਿਹਾਸ ਬਣਾਇਆ ਤਾਂ ਬਹੁਤ ਆ, ਪਰੰਤੂ ਇਤਿਹਾਸ ਨੂੰ ਸਾਂਭਿਆ ਨਹੀਂ। ਉਸ ਤੋਂ ਵੱਡੀ ਤਰਾਸਦੀ ਇਹ ਆ ਕਿ ਸਿੱਖਾਂ ਨੇ ਕਦੀ ਵੀ ਇਤਿਹਾਸ ਤੋਂ ਸਿੱਖਿਆ ਨਹੀਂ ਹੈ, ਕਿਉਂਕਿ ਇਤਿਹਾਸ ਤੋਂ ਅਸੀਂ ਦੋ ਚੀਜ਼ਾਂ ਸਿੱਖ ਸਕਦੇ ਹਾਂ। ਇਤਿਹਾਸ ਦੋ ਕੰਮਾਂ ਲਈ ਹੁੰਦਾ ਹੈ। ਇੱਕ ਤਾਂ ਇਹ ਹੈ ਕਿ ਜੋ ਅਸੀਂ ਪੁਰਾਤਨ ਸਮੇਂ ਦੇ ਵਿੱਚ ਗਲਤੀਆਂ ਕਰ ਬੈਠੇ ਹਾਂ, ਉਹਨਾਂ ਗਲਤੀਆਂ ਨੂੰ ਅਸੀਂ ਅਗਾਂਹ ਜਾ ਕੇ ਨਾ ਦੁਹਰਾਈਏ।
ਤੇ ਦੂਸਰੀ ਸਿੱਖਿਆ ਅਸੀਂ ਇਤਿਹਾਸ ਤੋਂ ਇਹ ਲੈ ਸਕਦੇ ਹਾਂ ਕਿ ਜੇਕਰ ਸਾਡਾ ਇਤਿਹਾਸ ਚੰਗਾ ਹੈ ਤੇ ਸਾਨੂੰ ਥੋੜ੍ਹਾ ਉਸ ਤੋਂ ਵੀ ਉੱਪਰ ਜਾਣਾ ਚਾਹੀਦਾ, ਅੱਗੇ ਜਾਣਾ ਚਾਹੀਦਾ, ਨਾ ਕਿ ਸਗੋਂ ਢਹਿੰਦੀ ਕਲਾ ਦੇ ਵਿੱਚ ਆਉਣਾ ਚਾਹੀਦਾ, ਸਗੋਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਹੈ ਕਿ ਸਾਡਾ ਜਿਹੜਾ ਪੁਰਾਤਨ ਇਤਿਹਾਸ ਆ, ਅਸੀਂ ਘੱਟੋ ਘੱਟ ਉਸ ਤੋਂ ਅੱਗੇ ਤਾਂ ਵੱਧ ਸਕੀਏ, ਉਸ ਤੋਂ ਪਿੱਛੇ ਨਾ ਆਈਏ। ਚਲੋ ਖੈਰ, ਮਹਾਰਾਜ ਆਪਣਾ ਮਿਹਰ ਭਰਿਆ ਹੱਥ ਇਸ ਕੌਮ ਤੇ ਬਣਾਈ ਰੱਖੇ, ਇਸ ਨੂੰ ਸੁਮੱਤ ਬਖਸ਼ੇ, ਤਾਂ ਜੋ ਸਿੱਖ ਕੌਮ ਵੀ ਚੜ੍ਹਦੀਆਂ ਕਲਾਂ ਦੇ ਵਿੱਚ ਜਾ ਸਕੇ, ਜਥੇਦਾਰਾਂ ਨੂੰ ਵੀ ਅਕਲ ਆ ਸਕੇ, ਮੱਤ ਸੁਮੱਤ ਬਖਸ਼ੇ ਮਹਾਰਾਜ ਸਿੱਖੀ ਪ੍ਰਚਾਰ ਕਰਨ ਦਾ, ਤਾਂ ਜੋ ਜੋ ਸਿੱਖਾਂ ਦੇ ਵਿੱਚ ਧੜੇ ਨੇ, ਉਹਨਾਂ ਧੜਿਆਂ ਨੂੰ ਇਕਜੁੱਟ ਕਰ ਸਕਣ ਅਤੇ ਇੱਕ ਰਹਿਤ ਮਰਿਆਦਾ ਲਾਗੂ ਕਰ ਸਕਣ।